Dasuya ਦੇ ਪਿੰਡ ਕੋਲੀਆ ਦੇ ਵਿੱਚ ਇੱਕ ਵਿਅਕਤੀ ਦੇ ਕਤਲ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਉਸ ਵਿਅਕਤੀ ਦੀ ਲਾਸ਼ ਉਸ ਦੇ ਘਰ ਦੇ ਬਰਾਂਡੇ ਵਿੱਚੋਂ ਮਿਲੀ ਹੈ। ਸਾਰੀ ਘਟਨਾ ਦਾ ਪਤਾ ਸਵੇਰੇ ਉਸ ਸਮੇਂ ਲੱਗਾ ਜਦੋਂ ਮ੍ਰਿਤਕ ਦੀ ਪਤਨੀ ਆਪਣੇ ਕਮਰੇ ਤੋਂ ਬਾਹਰ ਆਈ, ਜਿਸ ਨੇ ਆਪਣੇ ਪਤੀ ਦੀ ਲਾਸ਼ ਦੇਖ ਕੇ ਗਵਾਂਢੀ ਪਰਿਵਾਰ ਨੂੰ ਇਸ ਦੀ ਸੂਚਨਾ ਦਿੱਤੀ। ਮ੍ਰਿਤਕ ਦੀ ਪਹਿਚਾਣ ਬੂਟੀ ਰਾਮ ਪੁੱਤਰ ਹੰਸਰਾਮ ਉਮਰ ਪੰਤਾਲੀ ਸਾਲ ਵਜੋਂ ਹੋਈ ਹੈ। ਮ੍ਰਿਤਕ ਪਿੰਡ ਵਿੱਚ ਹੀ ਮਜ਼ਦੂਰੀ ਦਾ ਕੰਮ ਕਰਦਾ ਸੀ ਅਤੇ ਮ੍ਰਿਤਕ ਤਿੰਨ ਬੱਚਿਆਂ ਦਾ ਬਾਪ ਹੈ। ਮ੍ਰਿਤਕ ਦੇ ਮੂੰਹ ਤੇ ਡੂੰਘੇ ਜ਼ਖਮਾਂ ਤੋਂ ਇਲਾਵਾ ਘਰ ਦੇ ਇੱਕ ਥੰਮ੍ਹ ਦੇ ਉੱਤੇ ਖੂਨ ਦੇ ਧੱਬੇ ਵੀ ਦੇਖੇ ਗਏ ਹਨ। ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਸਾਰੀ ਘਟਨਾ ਦੇਖ ਕੇ ਕਤਲ ਦਾ ਸ਼ੱਕ ਜਤਾਇਆ ਹੈ। ਫਿਲਹਾਲ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਪਿੰਡ ਹਰਦੋ ਜੀ, ਮੇਰੇ ਸਹੁਰੇ ਦਾ ਪਿੰਡ ਆ ਜੀ, ਇਹ ਮੇਰਾ ਸਾਲਾ। ਸਾਨੂੰ ਸਵੇਰੇ ਛੇ ਵਜੇ ਸਾਨੂੰ ਫੋਨ ਆਇਆ ਤੇ ਵੀ ਇੱਦਾਂ ਕਰਕੇ ਬੂਟੀ ਦੀ ਰਾਮ ਦੀ ਡੈਥ ਹੋ ਗਈ ਹੈ। ਅਸੀਂ ਨਾਲ ਗੱਡੀ 'ਚ ਆ ਕੇ ਸਵੇਰੇ ਇੱਥੇ ਜਦੋਂ ਆ ਕੇ ਦੇਖਿਆ, ਅਸੀਂ ਫੋਟੋ ਖਿੱਚੀ। ਖਿੱਚਣ ਤੋਂ ਬਾਅਦ ਪਤਾ ਲੱਗਾ ਵੀ ਇਹ ਸੱਟ ਜਿਹੜੀ ਆ ਉਹ ਮਾਰਿਆ ਗਿਆ, ਕਤਲ ਕੀਤਾ ਗਿਆ, ਵੀ ਇਹ ਉੱਦਾਂ ਨਹੀਂ ਹੋਇਆ, ਮਰਿਆ ਨਹੀਂ ਆਪ, ਕਿਸੇ ਨੇ ਮਾਰਿਆ, ਸਾਜ਼ਿਸ਼ ਕੀਤੀ ਗਈ।
ਹੋਰ ਤਾਂ ਹੋਰ ਤੁਹਾਨੂੰ ਕੀ ਇਹਦੇ ਬਾਰੇ ਜਾਣਕਾਰੀ ਹੈਗੀ? ਬੱਚਿਆਂ ਨੇ ਕੀ ਦੱਸਿਆ ਜਾਂ?
ਬੱਚਿਆਂ ਨੇ ਸਾਨੂੰ ਕੋਈ ਨਹੀਂ ਦੱਸਿਆ ਜੀ। ਬੱਚੇ ਉਹ ਉਹ ਸੁੱਤੇ, ਕਹਿੰਦੇ ਅਸੀਂ ਸੁੱਤੇ, ਸਾਨੂੰ ਇਹ ਬੱਚਿਆਂ ਦਾ ਪਤਾ ਕੋਈ ਨਹੀਂ, ਕਿਉਂ ਅਸੀਂ ਦੂਸਰੇ ਪਿੰਡ ਤੋਂ, ਸਾਡਾ ਪਿੰਡ ਥੜੇ ਆ, ਉੱਥੋਂ ਆ ਕੇ ਦੇਖਿਆ ਅਸੀਂ। ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਹੈ, ਖਿੱਚ ਕੇ ਤੇ ਫਿਰ ਮੈਂ ਜਾ ਕੇ ਦੱਸਿਆ ਵੀ ਆਹ ਕੰਮ ਹੋਇਆ।
ਦੇਖੋ, ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਲੀਆ ਪਿੰਡ ਦੇ ਵਿੱਚ ਇੱਕ ਬੁੱਟੀ ਰਾਮ ਦਾ ਨਾਮ ਬੰਦਾ ਹੈ, ਉਹਦਾ murder ਹੋ ਗਿਆ। ਅਸੀਂ ਮੌਕੇ ਤੇ ਆ ਗਏ ਹਾਂ। ਮੌਕੇ ਤੇ ਆ ਕੇ ਸਾਰਾ ਤਫਸੀਆ ਕੀਤਾ ਆ। ਅ, ਮਾਮਲਾ ਜਿਹੜਾ ਬਿਲਕੁਲ ਅ, ਉਹ ਲੱਗ ਰਿਹਾ ਵੀ ਅ, ਬੰਦੇ ਦਾ murder ਕੀਤਾ ਗਿਆ। ਬਾਕੀ ਹੁਣ ਐਫ I R ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਦੋਸ਼ੀ ਹੈ, ਕਿਸੇ ਵੀ ਕੀਮਤ ਉਹਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਪਤਾ ਲੱਗਾ ਪਿੰਡ ਵਾਸੀਆਂ ਨੂੰ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਠਹਿਰਿਆ ਸੀਗਾ।
ਮੈਂ ਤੁਹਾਨੂੰ ਦੱਸਿਆ ਨਾ, ਇਹ it is matter of investigation. ਹੁਣ ਅਸੀਂ ਇਨਵੈਸਟੀਗੇਟ ਕਰਾਂਗੇ, ਜੋ ਵੀ ਇਹਦੇ ਵਿੱਚ ਮੁਜਰਮ ਹੋਏਗਾ ਉਹ ਉਹਨੂੰ ਫਾਈਲ 'ਚ।